ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਿਰੋਜ਼ਪੁਰ ਦੀ ਆ ਗਿਆ ਨਾ ਵੀਰੇ?
ਹਾਂਜੀ, ਫਿਰੋਜ਼ਪੁਰ ਦਾ।
ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ ਤੇ ਮਸੂਰਵਾਲ ਕਲਾਂ ਦੇ ਬਿਲਕੁਲ ਨੇੜੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵੀਰ ਦੇ ਵਿਕਾਊ ਆ।
ਠੀਕ ਹੈ।
ਦੋ ਜਾਨਵਰ ਵੀਰ ਦੇ ਵਿਕਾਊ ਆ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਟੌਪ ਕਲਾਸ ਜਰਸੀ ਵੱਛੀ ਵਿਖਾਉਣੀ ਆ ਤੁਹਾਨੂੰ ਮਿੱਤਰੋ। ਮਿਲਣੀ ਆ ਇਹ ਵੱਛੀਆਂ ਦੇ ਭਾਅ ਦੇ ਵਿੱਚ, ਪਰ ਲੇਕਿਨ ਦੁੱਧ ਦਿੰਦੀ ਵੈੜ ਕੁਆਲਿਟੀ ਵੱਲੋਂ ਜ਼ਬਰਦਸਤ, ਢਾਂਚੇ ਵੱਲੋਂ ਜ਼ਬਰਦਸਤ, ਫਿਰ ਬਰੀਡ ਵਾਈਜ਼ ਚੰਗੀ ਆ। ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਸੂਈ ਆ, ਕਿੰਨੇ ਝੋਟੀ ਦੇ ਕਿੰਨੇ ਦਿਨ ਬਾਕੀ ਆ, ਆਓ ਕਰੀਏ ਖੁੱਲ ਕੇ ਗੱਲਾਂ ਬਾਤਾਂ ਆਪਾਂ ਭਰਾ ਦੇ। ਵੱਡੇ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਵੀਰ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਬਸ ਠੀਕ ਠਾਕ, ਵਧੀਆ ਜੀ।
ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਹਾਂਜੀ ਵੀਰ ਜੀ, ਨਾਮ ਗੁਰਧਿਆਨ ਸਿੰਘ ਆ, ਪਿੰਡ 'ਚ ਧਿਆਨਾ ਧਿਆਨਾ ਕਹਿੰਦੇ ਆ।
ਜੀ। ਪਿੰਡ 'ਚ ਧਿਆਨਾ ਧਿਆਨਾ ਕਹਿੰਦੇ।
ਹਾਂਜੀ।
ਅੱਛਾ, ਵਪਾਰ ਦਾ ਕੰਮ ਆ ਵੀਰੇ?
ਹਾਂਜੀ ਵੀਰ ਜੀ, ਵਪਾਰ ਦਾ ਕੰਮ ਆ।
ਕਿੰਨੇ ਚਿਰ ਤੋਂ ਕਰਦਾ ਵੀਰਾ?
ਵੀਰ ਜੀ 14-15 ਸਾਲ ਹੋ ਗਏ ਆ।
ਚਲੋ ਸ਼ੁਕਰ ਆ ਬਾਈ। ਅੱਛਾ ਧਿਆਨ ਵੀਰੇ, ਇੱਕ ਗੱਲ ਦੱਸੀ ਮੈਨੂੰ ਵੀ ਜਾਨਵਰ ਜਿਹੜੇ ਆਪਾਂ ਦਿਖਾਉਣੇ ਆ, ਇੱਕ ਤਾਂ ਦੁੱਧ ਵਾਲੇ ਪੱਖ ਤੋਂ ਤੇ ਤਸੱਲੀ ਹੋਵੇ ਹਰੇਕ।
ਹਾਂਜੀ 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 ਵੀਰ ਜੀ।
ਹਾਂ, ਅੱਛਾ ਵੀਰੇ, ਜਰਸੀ ਵੈੜ ਦੀ ਕੀ ਡਿਟੇਲ ਆ ਬਾਈ?
ਵੀਰ ਜੀ ਇਹਨੂੰ 1 ਮਹੀਨਾ ਹੋ ਗਿਆ ਸੂਈ ਨੂੰ।
ਜੀ
ਹਾਂਜੀ, 10 ਕਿਲੋ ਦੁੱਧ ਆ।
ਜੀ,
ਹਾਂ, ਦੁੱਧ ਇਹਦੇ ਥੱਲੇ 12 ਕਿਲੋ ਹੀ ਹੈ। ਪਰਸੋਂ ਦੀ ਆਈ ਨੇ ਮੇਰੇ ਕੋਲੇ, ਖਾਧਾ ਪੀਤਾ ਕੁਛ ਨਹੀਂ ਸੀ। ਇਸ ਟਾਈਮ ਦੁੱਧ ਇਹਦੇ ਥੱਲੇ 10 ਕਿਲੋ ਆ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਕੋਈ ਵੀ ਭਰਾ ਆਪਣਾ 2 ਟਾਈਮ ਚੋ ਸਕਦਾ, 3 ਟਾਈਮ ਚੋ ਸਕਦਾ, ਆਪਣੇ ਘਰੇ ਤਸੱਲੀ ਕਰਕੇ ਲਿਜਾ ਸਕਦਾ।
ਮਤਲਬ ਵੀ ਆਪਾਂ ਐਨ ਪੂਰੀ ਟਿਕਾ ਕੇ ਕਹਿ ਸਕਦੇ ਹਾਂ ਨਾ।
ਹਾਂਜੀ, ਟਿਕਾ ਕੇ ਕਹਿ ਸਕਦੇ, 3 ਟਾਈਮ ਚੋ ਸਕਦਾ। ਆਪ ਗੇਟੋਂ ਅੰਦਰ ਆਪਣੀ ਆ, ਗੇਟੋਂ ਬਾਹਰ ਅਗਲੇ ਦੀ ਆ। ਆਪਣੇ ਘਰੇ ਤਸੱਲੀ ਕਰੇ, 3 ਟਾਈਮ ਕਰੇ।
ਹਾਂ, ਸਿਆਣੀ ਗੱਲ ਆ ਵੀਰੇ, ਇਹ ਗੱਲ ਲੱਖ ਰੁਪਈਏ ਦੀ ਹੈ ਤੇਰੀ, ਕਿਉਂਕਿ ਇਹਦੀ ਕੋਈ ਗਾਰੰਟੀ ਨਹੀਂ ਯਾਰ ਬਾਈ।
ਹਾਂਜੀ ਵੀਰ ਜੀ।
ਇਹਦੇ ਵਿੱਚ ਕਦੀ ਕਾ ਦਾਣਾ ਪਾਊ, ਪੱਠਾ ਪਾਊ, ਚੋਲੂਗਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, 4 ਟਾਈਮ ਚੋਲੇ ਵੀਰ ਜੀ, ਕੋਈ ਗੱਲ ਨਹੀਂ।
ਇੱਥੇ ਭਾਵੇਂ ਚਾਰ ਟਾਈਮ ਚੋਲਿਆ ਹਨਾ।
ਹਾਂਜੀ
ਅੱਛਾ ਧਿਆਨ ਬਾਈ, ਇੱਕ ਗੱਲ ਹੋਰ ਦੱਸੀ, ਸੀਲ ਆ ਚੋਣ ਚਾਨ ਨੂੰ?
ਹਾਂਜੀ ਵੀਰ ਜੀ, ਸੀਲ ਠੰਡੀ ਬਹੁਤ ਆ ਜੀ, ਜਿੱਦਲੇ ਮਰਜ਼ੀ ਐ ਪਾਸੇ ਬਹਿ ਜਾਓ, ਕੋਈ ਇਹਨੂੰ ਸ਼ਾਦੀ ਗਮੀ ਨਹੀਂ ਬੱਚੀ ਨੂੰ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂ, ਡਰਦੀ ਆ।
ਡਰਦੀ ਆ ਥੋੜੀ ਜਿਹੀ ਨਾ।
ਲਓ।
ਨਹੀਂ ਠੀਕ ਆ ਜੀ, ਓਕੇ।
ਹਾਂਜੀ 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 ਵੀਰ ਜੀ।
ਕੁਆਲਿਟੀ ਬੜੀ ਆ ਵੱਛੀ ਵਿੱਚ ਹਨਾ। ਧਿਆਨ ਕਿੰਨੇ ਦੀ ਦਈਏ ਵੀਰੇ?
ਵੀਰ ਜੀ ਜੇ ਤਾਂ ਉਵੇਂ ਮੁੱਲ ਕਰਨਾ ਤਾਂ ਭਲਾ 40-42 ਹਜ਼ਾਰ ਕਰੀਏ, ਕੋਈ ਫਾਇਦਾ ਨਹੀਂ ਹੈ।
ਜੀ
ਆਪਾਂ ਯੈਸ ਨੋ ਹੀ ਵੱਛੀ 32,000 ਦੀ ਦੇ ਦੇਣੀ ਆ।
ਮੇਰੇ ਚੈਨਲ ਕਰਕੇ ਕਿੰਨੇ ਦੀ ਆ?
ਤੇਰਾ ਚੈਨਲ ਵੇਖ ਕੇ, ਵੀਡੀਓ ਵੇਖ ਕੇ ਆਊਗਾ ਵੀਰੇ, 1000 ਰੁਪਈਆ ਛੋੜ, 31,000 ਦੀ ਵੱਛੀ ਦੇ ਦੇਣੀ।
ਮੈਂ ਕਹਾਂ ਕੁਛ
ਕਹਿ ਦੋ, ਕੋਈ ਗੱਲ ਨਹੀਂ ਵੀਰ, ਆਪਾਂ ਮੁੱਲ ਪਹਿਲਾਂ ਹੀ ਜਾਇਜ਼ ਜਾ ਕੀਤਾ।
ਹੈ? ਮੈਂ ਕਹਿ ਦਿਆਂ ਯਾਰ, ਮੇਰਾ ਮਾਣ ਰੱਖ ਲਈ ਫਿਰ 28,000 ਦੀ ਵੱਛੀ ਦੇ ਦੂੰ ਉਹਦੇ ਹੈ।
ਕੋਈ ਗੱਲ ਨਹੀਂ ਵੀਰ, ਕਹਿ ਦੇਗਾ ਫਿਰ ਯਾਰ, ਮਾਂ ਰੱਖ, ਕੋਈ ਗੱਲ ਨਹੀਂ। ਨਹੀਂ ਵੀਰੇ ਯਾਰ, ਫੇਰ ਤਾਂ ਜ਼ਿਆਦਾ ਧੱਕਾ। ਮੈਂ ਤੇ ਇਹਨਾਂ ਮੁੱਲ ਨਹੀਂ ਵੀਰ ਕੀਤਾ।
ਨਹੀਂ ਮੈਂ ਤਾਂ ਨਹੀਂ ਐ ਨਾ ਕਰ,
ਵੀਡੀਓ ਪਹਿਲੀ ਵਾਰੀ ਆਪਣੇ ਚੈਨਲ ਤੇ ਆਈ ਕਰਕੇ ਨਾ, ਮੈਂ ਇੱਕ ਮਾਨਤਾ ਨਹੀਂ ਆ, ਸਿਰਫ ਨਾ ਬਣਾਉਣ ਦੀ ਖਾਤਰ ਹੀ।
ਨੇੜੇ ਦੀ ਕਿੰਨੇ ਦੀ? ਹਾਂ ਨਾ ਜਾ ਕਿੰਨਾ ਕਰ ਦੇਂਗੇ ਹੋਰ ਆੜੀ ਬਣ ਕੇ?
ਬਸ ਵੀਰੇ ਮਾਨਤਾ ਨਹੀਂ ਤੁਹਾਨੂੰ ਪਹਿਲਾਂ ਕਰਾਂ ਜੀ। ਆ ਯਾਰ ਵੀਰੇ 30,000 ਦੀ ਆ।
ਚੱਲ ਤੋਰੀ ਬਈ, ਕੱਢੀ ਬਾਹਰ ਭਰਾ।
ਹਾਂਜੀ
ਲੈ ਵੀ ਮਿੱਤਰੋ, ਇਹ ਮੰਨ ਲਓ ਵੀਰ ਦੇ ਕੋਲੋਂ, ਤੇਰੇ ਕੋਲੋਂ ਹੀ ਗਈ ਸੀ ਇਹ ਸੱਜਰ?
ਹਾਂ ਵੀਰੇ, ਆਪਣੇ ਕੋਲੇ 1 ਮਹੀਨਾ ਹੋ ਗਿਆ।
ਠੀਕ ਆ,
ਅਗਲਾ ਆਪਦੀ ਸਮਝ ਨਾਲ ਲੈ ਲੈ, ਚੈੱਕ ਡਾਕਟਰ ਤੋਂ ਕਰਾ ਕੇ ਲੈ ਜੇ, ਆਪਣੇ ਘਰੇ ਲੈ ਜੇ, ਭਲਾ ਦੋਵਾਂ ਡਾਕਟਰਾਂ ਤੋਂ ਚੈੱਕ ਕਰਾ ਲੇ।
ਠੀਕ ਆ ਬਾਈ, ਸਿਆਣੀ ਗੱਲ ਹੈ ਵੀ ਮਿੱਤਰੋ।
ਹਾਂ ਵੀਰੇ, ਗੇਟੋਂ ਬਾਹਰ ਦੀ ਵੀਰੇ ਆਪਣੀ ਕੋਈ ਗਾਰੰਟੀ ਨਹੀਂ।
ਹਾਂ ਨਹੀਂ, ਸਿਆਣੀ ਗੱਲ ਧਿਆਨ ਵੀਰੇ, ਕਿਉਂਕਿ ਬਾਈ ਪਹਿਲਾਂ ਹੀ ਗੱਲ ਕਰਦਾ ਸੀ ਮੇਰੇ ਨਾਲ ਆਫ ਕੈਮਰੇ ਤੇ, ਬਾਈ ਇਹਦਾ ਮੈਨੂੰ ਲਾਂਭੇ ਤੋਂ ਬਹੁਤ ਡਰ ਲੱਗਦਾ, ਤੇ ਜਿਹੜਾ ਬੰਦਾ ਇਹ ਗੱਲ ਕਰਦਾ ਹੁੰਦਾ ਉਹ ਸੱਚਾ ਹੁੰਦਾ ਮਿੱਤਰੋ, ਹਮੇਸ਼ਾ ਨੋਟ ਰੱਖਿਆ ਜੇ। ਦੇਖ ਸਕਦੇ ਹੋ ਤੁਸੀਂ ਤਿਆਰੀ। ਇੱਕ ਵਾਰੀ ਹੋਰ ਕਮਾਈ ਮਾੜੀ ਜੀ ਲਿਆਈ ਇਹਨੂੰ, ਵੇਖੋ ਇਹਦੀ ਬਰੀਡ ਵੇਖੋ ਕਿਸੇ ਦੇ ਸੱਜਣੋ, ਮੂੰਹ ਮੱਥਾ, ਮੱਥੇ ਦੇ ਵਿੱਚ ਟੋਆ, ਅੱਖ ਗੋਲ ਮਟੋਲ, ਜਮਾਂ ਓਕੇ ਦੀ ਰਿਪੋਰਟ ਵਹਿੜਾ ਮਿੱਤਰੋ।
ਵੱਡੀ ਵੀਰੇ, ਪੂਰੇ ਕੱਦ ਕਾਠ ਵਜਨ ਵਾਲੀ ਆ।
ਜਿਹੜਾ ਭਰਾ ਤਿਆਰ ਕਰ ਲਊਗਾ, 85,000 ਦੀ ਵਹਿੜ ਵੀ ਤਿਆਰ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ। ਕਿਉਂ ਵੀਰੇ?
ਵੱਛੀਆਂ ਦੇ ਮੁੱਲ ਜਾ ਵੀਰੇ, ਮੰਨ ਲਾ ਪੰਜਾਬ ਵਾਲੀ ਵੱਛੀ ਲਈਏ, ਇਹਨਾਂ ਦੀ ਵੱਛੀ ਨਹੀਂ ਆਉਂਦੀ।
ਹਾਂ, ਸਹੀ ਹੈ ਵੀਰੇ। ਨਹੀਂ ਨਹੀਂ, ਸਿਆਣੀ ਗੱਲ ਆ, ਗੱਭਣ ਹੋਣ ਨੂੰ ਇਹਨੇ ਕਹਿਣਾ ਯਾਰ ਹੋਈ ਜਾਣਾ ਇਹਨੇ, ਅੰਦਰੋਂ ਸਹੀ ਹੈ ਜਮਾਂ ਹੈ।
ਹਾਂਜੀ ਹਾਂਜੀ, ਬਿਲਕੁਲ ਵੀਰੇ, ਆਪਣੇ ਵੱਲੋਂ ਡਾਕਟਰ ਤੋਂ ਸਾਰੇ ਪੱਖਾਂ ਤੋਂ ਪਾਸ ਕਰਾ ਕੇ ਲਿਜਾ ਸਕਦਾ
ਬਸ ਠੀਕ ਹੈ ਵੀਰੇ, ਓਕੇ। 2 ਨੰਬਰ ਤੇ ਵੀਰੇ ਝੋਟੀ ਹੈ ਜਿਹੜੀ ਬਾਈ।
ਵੀਰ। ਝੋਟੀ ਦੇ ਇਹਦੇ 15 ਤਰੀਕ ਨੂੰ ਦਿਨ ਪੂਰੇ ਆ ਵੀਰੇ।
ਠੀਕ ਹੈ ਵੀਰੇ।
ਹਾਂਜੀ, ਸੀਲ ਸਾਊ ਉਵੇਂ ਬਥੇਰੀ ਆ, ਦਿਨ ਆ ਜੇ ਯਾਨੀ ਕਿ 8-10 ਦਿਨ ਲੈਂਦੀ ਆ।
ਦੂਜਾ ਸੂਆ ਵੀਰੇ ਕਿ? ਠੀਕ ਆ, ਪਹਿਲਾਂ ਨਾ ਕਿ ਦੂਜਾ ਸੂਆ ਵੀਰੇ?
ਨਹੀਂ ਵੀਰੇ, ਦੂਜਾ ਸੂਆ।
ਦੂਜਾ ਸੂਆ ਵੀਰੇ।
ਹਾਂਜੀ ਵੀਰ ਜੀ।
ਦੁੱਧ ਦੇ ਦੂਗੀ 10 ਕਿਲੋ ਬਾਈ?
ਵੀਰੇ ਦੁੱਧ ਉਹ ਕਹਿੰਦੇ ਪਹਿਲੇ ਸੂਏ 10 ਚ ਹੋਇਆ, ਆਪਾਂ 10 ਤਾਂ ਮੰਨਦੇ ਆ ਦਊਗੀ ਝੋਟੀ ਦਾ, ਜਿਸ ਹਿਸਾਬ ਨਾਲ ਕੱਦ ਵਜਨ ਜਿੰਨੀ ਕੁ ਹੈਗੀ ਚੰਗੀ ਆ ਵੀਰੇ ਜੀ।
ਹੂੰ ਹੂੰ ਠੀਕ ਹੈ ਵੀਰੇ। ਭਾਰ ਪੂਰ ਵੱਲੋਂ ਓਕੇ ਜਾਵਾਂ।
ਭਾਰ ਲਓ, ਆਪਣੇ ਕੋਈ ਭੈਣ ਭਰਾ ਆਪਣੇ ਘਰੇ ਲੈਂਦਾ ਝੋਟੀ, ਆਪਣੇ ਘਰੇ ਰਾਤ ਨੂੰ ਵੀ ਚੈੱਕ ਕਰਕੇ ਜਾ ਸਕਦਾ, ਦਿਨੇ ਵੀ ਚੈੱਕ ਕਰਕੇ ਜਾ।
ਠੀਕ ਹੈ ਬਾਈ, ਓਕੇ ਵੀਰੇ।
ਭਾਰ ਦੀ ਹੋਊਗੀ ਆਪਣੇ ਘਰੇ ਝੋਟੀ, ਆਪਣੇ ਘਰੇ ਆਪਣੀ ਝੋਟੀ ਆਪਾਂ ਕਿਰਾਇਆ ਦੇ ਕੇ ਮੋੜ ਦਾਂਗੇ।
ਠੀਕ ਹੈ ਬਾਈ, ਧੰਨਵਾਦ।
ਜਦੋਂ ਆਪਣੇ ਗੇਟੋਂ ਬਾਹਰ ਹੋ ਗਈ, ਆਪਣੀ ਕੋਈ ਗਾਰੰਟੀ ਨਹੀਂ ਵੀਰੇ ਡੰਗਰ ਦੀ।
ਨਹੀਂ, ਸਿਆਣੀ ਗੱਲ ਆ ਵੀਰੇ। ਬਾਕੀ ਝੋਟੀ 10 ਦੀ ਗੋਹਾ ਕਰਨ ਲੱਗੇ ਦੱਸ ਦਿੰਦਾ ਹੁੰਦਾ ਪਸ਼ੂ।
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਵੀ ਊਂ ਹੀ ਬਤਾ ਦਿੰਦਾ ਊਂ, ਵੈਸੇ ਥੋੜੀ ਜਿਹੀ ਸੂਲ ਨਾ ਦਿਨਾਂ ਜਾਂ ਦੇ ਕਰਕੇ ਢਿੱਲੀ ਵਿਖਾਉਂਦੀ ਆ।
ਜਾਂ ਢਿੱਲੀ, ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਰੇਟ ਬਾਈ?
ਰੇਟ ਵੀਰੇ ਉਵੇਂ ਦਾ ਝੋਟੀ ਤਿਆਰ ਹੋਈ ਭਲਾ 92 93,000 ਦੀ ਵੇਚ ਗਏ, ਅੱਜ ਝੋਟੀ ਆਪਾਂ 78,000 ਦੀ ਦੇਣੀ, 1000 ਰੁਪਿਆ ਛੋੜ ਆ, 77,000 ਦੀ ਵੀਰੇ।
77 ਦੀ। ਮਾਣ ਤਾਣ ਕੀ?
ਮਾਨ ਤਾਨ ਵੀਰੇ ਤੁਹਾਡਾ ਜੋ ਜਿਹੜਾ ਵੀਡੀਓ ਵੇਖ ਕੇ ਉਹ 500 ਹੋਰ ਕਰ ਦੂੰਗਾ, 76,500 ਦੀ, ਜਮਾ ਜਾਇਜ਼ ਮੁੱਲ ਆ ਵੀਰੇ।
ਹੋਰ ਕਿੰਨਾ? 76.5 ਦੀ। ਜੇ ਹੋਰ ਜੇ ਕੋਈ ਕਹੇ ਵੀ ਹੁਣ ਦੂਰੋਂ ਆਇਆ ਸਾ।
ਨਹੀਂ ਯਾਰ, ਧੱਕਾ ਨਹੀਂ ਵੀਰੇ, ਇੰਨਾ ਧੱਕਾ ਨਹੀਂ ਕਰਦੇ, ਮੰਨ ਕੇ ਚਲੋ ਆਪਾਂ 500 ਹੋਰ ਛੱਡ ਦਾਂਗੇ, ਪੂਰੇ 76 ਦੀ ਝੋਟੀ ਦੇ ਦਾਂਗੇ।
ਨਹੀਂ, ਕਿੰਨਾ ਧੱਕਾ ਨਹੀਂ ਕਰਦੇ। ਜੈਸ ਚੱਲ ਕੱਢੀ ਬਾਹਰ ਨੂੰ ਤੋਰੀ ਵੀਰੇ।
ਹਾਂਜੀ, ਆਪਣਾ ਸਿਰਫ ਇੱਕ ਨਾਮ ਬਣਾਉਣਾ ਕਰਕੇ ਵੀਡੀਓ ਦੇ ਜਰੀਏ ਆਪਾਂ ਮੁੱਲ ਨਹੀਂ ਕੀਤਾ, ਨਹੀਂ ਤਾਂ ਝੋਟੀ ਦਾ ਵੀਰੇ ਜਿਹੋ ਜਿਹਾ ਮਹਿੰ ਦਾ ਰੇਟ ਚੱਲਦਾ 92 93,000 ਰੁਪਏ ਦੀ ਝੋਟੀ ਤਿਆਰ ਹੋ ਕੇ ਆ।
ਲੈ ਵੀ ਮਿੱਤਰੋ। ਹੂੰ ਹੂੰ ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਲੇਵਾ ਬਣਾ ਜੂਗੀ ਵਧੀਆ ਹਨਾ।
ਹਾਂ ਵੀਰੇ, ਲੇਵਾ ਚੰਗਾ ਕੱਢ ਜੂਗੀ ਝੋਟੀ,
ਲਿਆ ਬਾਈ, ਤੋਰ ਲਿਆ ਵੱਡੇ ਬਾਈ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਤੋਕੜਾਂ ਵਾਲਾ ਭਾਵ ਆ, ਕਿਉਂਕਿ ਬਾਈ ਅੱਜ ਕੱਲ੍ਹ ਵਾਕਈ ਲੱਖ ਰੁਪਈਏ ਤੇ ਕਾਮ ਜੀ ਖੇਡ ਹੋ ਗਈ ਮੈਂ ਦੀ ਹਨਾ।
ਤਿਆਰ ਹੋਈ ਵੀਰੇ 92 93,000 ਦੀ ਝੋਟੀ ਹੈਗੀ ਆ।
ਨਹੀਂ ਠੀਕ ਆ ਬਾਈ, ਓਕੇ ਆ ਜਾਓ। ਅੱਛਾ ਫਿਰ ਵੀਰੇ ਹੁਣ ਵੀਡੀਓ ਆਇਆ ਕਰਨੀ ਹੈ?
ਹਾਂਜੀ ਵੀਰ ਜੀ, ਪਾਇਆ ਕਰਾਂਗੇ ਜਰੂਰ ਆਪਣੇ ਚੈਨਲ ਤੇ।
ਠੀਕ ਆ ਬਾਈ। ਅੱਛਾ, ਜਾਨਵਰ ਤੇਰੇ ਕੋਲ ਅੱਜ ਚੰਗੇ ਲੱਗੇ ਮੈਨੂੰ, ਭਾਅ ਵੀ ਤੇਰਾ ਠੀਕ ਲੱਗਿਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਜੇ ਹਿਸਾਬ ਨਾਲ ਵੀਰੇ ਝੋਟੀ ਤਿਆਰ ਹੋ ਗਈ 90 92,000 ਦੀ ਬਾਜ਼ਾਰ ਦੇ ਹਿਸਾਬ ਨਾਲ ਝੋਟੀ ਹੈਗੀ।
ਚੱਲ ਐ ਵੀਰੇ, ਉਹ ਜਾਂਦੀ ਚੀਜ਼ ਦਾ ਕਹਿੰਦੇ ਗਹਿਣਾ ਹੁੰਦਾ, ਜਿਹੜੀ ਬਣ ਗਈ ਪਤਾ ਨਹੀਂ ਇਹਨੇ ਕੀ ਕਰਨਾ ਕੀ ਨਹੀਂ।
ਹਾਂਜੀ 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 ਹਾਂਜੀ, ਇਹ ਤਾਂ ਗੱਲ ਹੈ ਵੀਰੇ।
ਹਾਂ, ਨੰਬਰ ਦੇਈ ਕਰਾ ਦੀ ਵੀਰੇ ਆਪਦਾ।
ਨੰਬਰ 97819 65870, 97819 65870।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ। ਜੀ ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰਿਓ ਗੱਲਬਾਤ। ਧਿਆਨ ਬਾਈ ਦਾ ਨਾਮ ਆ ਮਿੱਤਰੋ, ਤੇ ਪਿੰਡ ਸਨੇਰਾ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਿਰੋਜ਼ਪੁਰ
ਤੇ ਜੀਰਾ ਆਪਣੇ ਤੋਂ 5 ਕਿਲੋਮੀਟਰ ਵਾੜਾ ਜੀ।
ਜੀ।
ਹਾਂਜੀ, ਤੇ ਫਿਰੋਜ਼ਪੁਰ 40 ਪੈਂਦਾ, ਮੋਗਾ 22 ਆ, ਤਲਵੰਡੀ ਭਾਈ 14 ਰਹਿ ਜਾਂਦਾ।
ਠੀਕ ਹੈ ਬਾਈ। ਬਾਈ ਦੀ ਲੋਕੇਸ਼ਨ ਜਿਹੜੀ ਮੰਗਵਾ ਲਿਓ ਜੇ ਕਿਸੇ ਭਰਾ ਨੇ ਆਉਣਾ ਹੋਇਆ। ਬਾਕੀ ਬਈ ਜਿਹੜੇ ਭਰਾ ਨੂੰ ਪਸੰਦ ਆ ਕਰ ਲਿਓ ਗੱਲਬਾਤ, ਤਸੱਲੀ ਕਰਨਾ ਤੁਹਾਡਾ ਫਰਜ਼ ਆ, ਵੀਡੀਓ ਬਣਾਉਣਾ ਮੇਰਾ ਫਰਜ਼ ਆ। ਧੰਨਵਾਦ।